ਇੱਕ ਪਰਸਨਲ ਸਵਾਲ ਹੈ ਅਹ, ਕਿਉਂਕਿ ਤੁਹਾਡਾ ਵਿਆਹ ਹੋਇਆ ਹੈ?
ਜੀ। ਨਾ ਨਾ ਨਾ, ਇਹ ਤਾਂ ਕਿਸੇ ਨੇ ਨਾ ਕੋਈ ਆਪਣੀ ਵੀਡੀਓ ਸ਼ੂਟ ਚੱਲਦੀ ਸੀ, ਉਹ ਵੀਡੀਓ ਵੀ ਨਹੀਂ ਹਜੇ ਆਊਟ ਕੀਤੀ ਅਸੀਂ। ਉਹ ਵੀਡੀਓ ਦਾ ਕੋਈ ਕਿਸੇ ਨੇ ਫੋਟੋ ਖਿੱਚ ਕੇ ਪਾਤੀ ਵੀ ਭਾਈ ਵਿਆਹ ਹੋ ਗਿਆ। ਮੈਂ ਤਾਂ ਇਹੋ ਜਿਹਾ ਹੀ ਐ, ਤੁਰਿਆ ਫਿਰਦਾ ਹੀ ਹਜੇ।
ਸੀਰੀਅਸਲੀ?
ਹਾਂ, ਹੋਰ
ਨਹੀਂ, ਸਾਨੂੰ ਤਾਂ ਇਹੀ ਪਤਾ ਲੱਗਿਆ ਸੀ ਤੁਹਾਡਾ ਵਿਆਹ ਹੋ ਗਿਆ।
ਮੈਨੂੰ ਖੁਦ ਪਤਾ ਲੱਗਿਆ ਸੀ ਆਹੀ ਚੀਜ਼, ਪਰ ਤੇ ਹੋਰ
ਇਹ ਤਾਂ ਬ੍ਰੇਕਿੰਗ ਨਿਊਜ਼ ਹੋ ਗਈ। ਸੀਰੀਅਸਲੀ ਸ਼ੈਰੀ, ਨਹੀਂ ਮਜ਼ਾਕ ਛੱਡੋ, ਬਟ ਸੀਰੀਅਸ।
ਮੈਂ ਸੱਚ ਕਹਿ ਰਿਹਾ, ਇਹੋ ਜਿਹੀ ਕੋਈ ਗੱਲ ਨਹੀਂ। ਮੈਨੂੰ ਖੁਦ ਕਿਸੇ ਨੇ ਦੱਸਿਆ, ਕਹਿੰਦਾ ਬਾਈ ਆਪਣਾ ਵਿਆਹ ਹੋ ਗਿਆ। ਮੈਂ ਕਿਹਾ ਕਦੋਂ ਹੋਇਆ ਯਾਰ? ਕਹਿੰਦਾ ਯਾਰ ਵੀ ਫੋਟੋ ਦੇਖੀ ਸੀ। ਮੈਂ ਜਦੋਂ ਦੇਖੀ ਮੈਂ ਕਿਹਾ ਯਾਰ ਹੁਣ ਅੱਛਾ ਜੇ ਮੈਂ ਖੁਦ ਉਹ ਫੋਟੋ ਜਨਤਕ ਕਰਦਾ ਕਿ ਜੀ ਆਹ ਕਿਸੇ ਨੇ ਫੋਟੋ ਪਾਤੀ, ਉਹ ਫਿਰ ਹੋਰ ਜ਼ਿਆਦੇ ਲੋਕਾਂ ਨੇ ਗੱਲ ਖਿੱਚਣੀ ਸੀ ਹਨਾ, ਕਿਉਂਕਿ ਫਿਰ ਗੱਲ ਗਾਂਹ ਦੀ ਗਾਂਹ ਜਾਂਦੀ ਹੈ। ਪਰ ਆਜ਼ਾਦ ਪੰਛੀ ਨੂੰ ਆਜ਼ਾਦ ਹੀ ਰਹਿਣ ਦਿਓ।
ਕਦੋਂ ਹੋ ਰਿਹਾ ਫਿਰ ਵਿਆਹ?
ਤੇ ਜੇ ਹੋ ਵੀ ਗਿਆ ਤੇ ਮੈਂ ਇੱਥੇ ਕਹਿਣਾ ਵੀ ਜੇ ਜਿਹੜੇ ਵੀ ਜਾਣੀ ਇਹ ਰਿਸਕ ਲੈਣਗੇ ਵੀ ਆਪਦੀ ਕੁੜੀ ਮੇਰੇ ਨਾਲ ਵਿਆਹੁਣਗੇ, ਵੀ ਭਾਈ ਮੈਂ ਤਾਂ ਇਹੋ ਜਿਹਾ ਹੀ ਹਾਂ, ਮੈਂ ਤਾਂ ਮੈਂ ਤਾਂ ਉੱਡਦਾ ਹੀ ਚੰਗਾ ਲੱਗਦਾ।
ਹੂੰ
ਤੇ ਇਸ ਕਰਕੇ ਮੈਂ, ਕਿਉਂਕਿ ਦੇਖੋ ਕੀ ਹੈ, ਮੇਰਾ ਕੋਈ ਟਿਕਾਣਾ ਟਿਕੂਣਾ ਹੁੰਦਾ ਨਹੀਂ, ਘਰ ਤਾਂ ਹੈਗਾ ਵੈਸੇ, ਪਰ ਮੇਰਾ ਜਦੋਂ ਜੀ ਕਰੇ ਵੀ ਯਾਰ ਚੱਲ ਯਾਰ ਅੱਜ ਉੱਧਰ ਬਰਾੜ ਕੇ ਜਾ ਆਈਏ, ਉੱਥੇ ਜਾ ਕੇ ਉੱਥੇ ਹੀ ਰੋਟੀ ਖਾ ਲਈ।
ਹੂੰ
ਜੇ ਕਿਤੇ ਇੱਧਰ ਜੀ ਕੀਤਾ ਇੱਧਰ ਆ ਗਿਆ, ਕਈ ਵਾਰੀ ਇਹਨਾਂ ਦੀ ਕੰਟੀਨ 'ਚ ਆ ਕੇ ਕਹਿ ਦਈਦਾ ਯਾਰ ਆਹ ਮੈਨੂੰ ਕੁਛ ਖਵਾ ਦਿਓ ਹਨਾ। ਕਿਉਂਕਿ ਮੈਂ ਲਿਖਦਾ ਰਹਿੰਦਾ, ਲੱਭਦਾ ਰਹਿੰਦਾ ਕੁਛ ਨਾ ਕੁਛ, ਗਾਣੇ ਲਿਖਦਾ ਰਹਿੰਦਾ। ਇੱਕ ਜਿਵੇਂ ਵਣਜਾਰਾ ਹੁੰਦਾ ਨਾ ਵੀ ਇੱਧਰ ਉੱਧਰ ਤੁਰਿਆ ਫਿਰਦਾ, ਮੈਨੂੰ ਉਵੇਂ ਚੰਗਾ ਲੱਗਦਾ ਤੁਰਨਾ।
ਪਰ ਫਿਰ ਵੀ ਮਤਲਬ ਕੁਝ ਤਾਂ ਇੱਛਾ ਹੋਏਗੀ ਵਿਆਹ ਦੀ। ਵਣਜਾਰੇ ਵੀ ਵਿਆਹ ਤਾਂ ਕਰਦੇ ਹੀ ਨੇ।
ਜਾਣੀ ਕਿ ਹੁਣ ਤੁਸੀਂ ਵਣਜਾਰਨ ਮੈਨੂੰ ਲਿਆ ਕੇ ਦਓਗੇ ਅੱਜ ਦੀ ਡੇਟ 'ਚ, ਹੈਂ? ਕਰ ਲਾਂਗੇ ਕੋਈ ਨਹੀਂ, ਹਜੇ ਤਾਂ ਕੀ ਐਡੀ ਗੱਲ ਹੈ, ਮੇਰਾ ਮੈਨੂੰ ਲੱਗਦਾ ਹੋ ਹੀ ਜਾਊਗਾ। ਮੈਂ ਵਧੀਆ ਕੰਮ ਕਾਰ ਕਰਦਾ, ਲੋਕ ਜਾਣਦੇ ਵੀ ਆ ਸਾਰੇ।
ਇੱਕ ਇਹ ਵੀ ਮੋਟਿਵ ਬਣਾ ਲਓ ਦੋ ਹਜ਼ਾਰ ਸੋਲਾਂ ਸ਼ੁਰੂ ਹੋਣ ਤੋਂ ਪਹਿਲਾਂ।
ਚਲੋ ਇਹ ਵੀ ਬਣਾ ਲਿਆ।